ਨਵਾਂ ਵਲੌਗ ਬਣੇਗਾ ਜੀ ਬਟਾਲਾ ਸ਼ਹਿਰ। ਤੇ ਸਭ ਤੋਂ ਪਹਿਲਾਂ ਮੈਂ ਦਰਸ਼ਨ ਕਰਾਂਗੀ ਗੁਰਦੁਆਰਾ ਕੰਧ ਸਾਹਿਬ ਦਾ ਤੇ ਡੇਰਾ ਸਾਹਿਬ ਦਾ। ਪੁੱਛਿਆ ਕਿ ਇੱਥੇ ਖਾਣ ਪੀਣ ਵਾਲੀ ਮਾਰਕੀਟ ਕਿੱਥੇ ਹੈ। ਤੇ ਸੋ ਗਰਮੀ ਬਹੁਤ ਹੈ ਜੀ ਹੁਣ ਇੰਡੀਆ ਦੇ ਵਿੱਚ, ਬਟਾਲੇ ਦੇ ਮਸ਼ਹੂਰ ਨਾਨ ਦੇ ਖਾਣ ਵਾਸਤੇ ਤੇ ਚਲੋ ਅੱਜ
ਕੁਲਚਾ ਹੈ ਕਿ ਚਾਹੇ ਨਾਨ ਹੈ?
ਨਾਨ ਹੈ। Try a butter kulcha with me. Hello ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਅੱਜ ਦਾ ਤੁਹਾਡੇ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਨਵਾਂ ਵਲੌਗ ਬਣੇਗਾ ਜੀ ਬਟਾਲਾ ਸ਼ਹਿਰ ਦੇ ਵਿੱਚ। ਤੇ ਮੈਂ ਪਹੁੰਚੀ ਹਾਂ ਬਟਾਲਾ ਸ਼ਹਿਰ ਤੇ ਸਭ ਤੋਂ ਪਹਿਲਾਂ ਮੈਂ ਦਰਸ਼ਨ ਕਰਾਂਗੀ ਗੁਰਦੁਆਰਾ ਕੰਧ ਸਾਹਿਬ ਦਾ ਤੇ ਡੇਰਾ ਸਾਹਿਬ ਦਾ। ਤੇ ਉਸ ਤੋਂ ਬਾਅਦ ਮੈਂ ਜਦ ਦੇਖਾਂਗੀ ਜੀ ਇੱਥੋਂ ਦੇ ਸਾਰੇ ਖਾਣ ਪੀਣ ਤੇ ਇੱਥੋਂ ਦੇ ਲਜ਼ੀਜ਼ ਲਜ਼ੀਜ਼ ਖਾਣੇ। ਤੇ ਆਓ ਜੀ, ਸਭ ਤੋਂ ਪਹਿਲਾਂ ਦਰਸ਼ਨ ਕਰਦੇ ਹਾਂ ਗੁਰੂ ਘਰ ਦੇ ਤੇ ਉਸ ਤੋਂ ਬਾਅਦ ਖਾਵਾਂਗੇ ਜੀ ਲਜ਼ੀਜ਼ ਲਜ਼ੀਜ਼ ਖਾਣੇ। ਤੇ ਮੈਂ ਹਾਇਰ ਕੀਤਾ ਹੈ ਜੀ ਰਿਕਸ਼ਾ, ਤੇ ਰਿਕਸ਼ੇ ਤੇ ਬੈਠ ਕੇ ਹੁਣ ਮੈਂ ਬਟਾਲਾ ਸ਼ਹਿਰ ਦੀਆਂ ਸਾਰੀਆਂ ਗਲੀਆਂ ਫਿਰ ਲੈਣੀਆਂ।
ਸੋ ਸੰਗਤ ਜੀ, ਕੰਧ ਸਾਹਿਬ ਗੁਰਦੁਆਰਾ ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲਾ ਵਿੱਚ ਸੁਸ਼ੋਭਿਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਨਾਲ ਸੰਬੰਧਿਤ ਹੈ। ਗੁਰੂ ਨਾਨਕ ਦੇਵ ਜੀ ਵੱਲੋਂ ਵਰਸੋਈ ਕੰਧ, ਜੋ ਅੱਜ ਵੀ ਗੁਰੂ ਜੀ ਦੀ ਬਖਸ਼ਿਸ਼ ਸਦਕਾ ਕਾਇਮ ਖੜ੍ਹੀ ਹੈ। ਜਾਣੋ ਗੁਰਦੁਆਰਾ ਕੰਧ ਸਾਹਿਬ ਅਤੇ ਡੇਰਾ ਸਾਹਿਬ ਦਾ ਇਤਿਹਾਸ। ਬਟਾਲਾ ਸ਼ਹਿਰ ਪੰਜਾਬ ਦੇ ਮਸ਼ਹੂਰ ਸ਼ਹਿਰਾਂ ਵਿੱਚੋਂ ਇੱਕ ਹੈ, ਜਿਸ ਨਾਲ ਕਈ ਸਿੱਖੀ ਇਤਿਹਾਸ ਸੰਬੰਧਿਤ ਹਨ। ਬਟਾਲਾ ਦਾ ਸਿੱਖ ਇਤਿਹਾਸ ਵਿੱਚ ਇੱਕ ਵਿਸ਼ੇਸ਼ ਸਥਾਨ ਹੈ। ਇੱਥੇ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਹੁਰੇ ਸਨ ਅਤੇ ਗੁਰੂ ਜੀ ਦੀ ਧਰਮ ਪਤਨੀ ਮਾਤਾ ਸੁਲੱਖਣੀ ਦਾ ਪੇਕਾ ਘਰ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਕਈ ਇਤਿਹਾਸਕ ਸਥਾਨਾਂ ਬਟਾਲਾ ਵਿੱਚ ਮੌਜੂਦ ਹਨ। ਇਹਨਾਂ ਥਾਵਾਂ ਵਿੱਚੋਂ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਅਤੇ ਗੁਰਦੁਆਰਾ ਡੇਰਾ ਸਾਹਿਬ ਸ਼ਾਮਿਲ ਹਨ। ਗੁਰਦੁਆਰਾ ਸ਼੍ਰੀ ਕੰਧ ਸਾਹਿਬ ਦਾ ਇਤਿਹਾਸ। 1487 ਵਿੱਚ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀ ਜੰਝ ਭਾਵ ਬਰਾਤ ਲੈ ਕੇ ਆਪਣੇ ਸਹੁਰੇ ਪਰਿਵਾਰ ਦੇ ਘਰ ਪਹੁੰਚੇ ਤਾਂ ਬਰਾਤ ਦੇ ਸਵਾਗਤ ਸਮੇਤ ਗੁਰੂ ਨਾਨਕ ਦੇਵ ਜੀ ਇੱਕ ਪਲੰਘ ਤੇ ਇੱਕ ਕੰਧ ਦੇ ਨੇੜੇ ਬੈਠੇ ਸਨ। ਮੌਸਮ ਖਰਾਬ ਸੀਗਾ ਮੀਂਹ ਪੈਣ ਕਾਰਨ, ਤੇ ਇਲਾਕੇ ਦੀਆਂ ਕੁਝ ਸ਼ਰਾਰਤੀ ਕੁੜੀਆਂ ਨੇ ਸ਼ਰਾਰਤ ਕਰਦੇ ਹੋਏ ਇਸ ਕੰਧ ਨੂੰ ਗੁਰੂ ਨਾਨਕ ਦੇਵ ਜੀ ਉੱਤੇ ਸੁੱਟਣ ਦੀ ਵਿਉਂਤਬੰਦੀ ਬਣਾਈ। ਤੇ ਜਦੋਂ ਕਿ ਇਸ ਦੀ ਭਣਕ ਇੱਕ ਬਜ਼ੁਰਗ ਔਰਤ ਨੂੰ ਲੱਗੀ ਤਾਂ ਉਸਨੇ ਗੁਰੂ ਨਾਨਕ ਦੇਵ ਜੀ ਨੂੰ ਕੰਧ ਤੋਂ ਦੂਰ ਹਟ ਜਾਣ ਦੀ ਸਲਾਹ ਦਿੱਤੀ। ਬਜ਼ੁਰਗ ਔਰਤ ਵੱਲੋਂ ਦਿੱਤੀ ਇਸ ਸਲਾਹ ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਹ ਕੰਧ ਕਦੇ ਨਹੀਂ ਡਿੱਗੇਗੀ ਤੇ ਹਮੇਸ਼ਾ ਇੱਦਾਂ ਹੀ ਮੌਜੂਦ ਰਹੇਗੀ।
ਸੋ ਸੰਗਤ ਜੀ, ਮੌਜੂਦਾ ਸਮੇਂ ਵਿੱਚ ਵੀ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਵਿੱਚ ਇਹ ਕੰਧ ਇਸੇ ਤਰ੍ਹਾਂ ਹੀ ਮੌਜੂਦ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਕੰਧ ਨੂੰ ਸੰਭਾਲ ਕੇ ਰੱਖਿਆ ਹੈ। ਗੁਰੂ ਨਾਨਕ ਦੇਵ ਜੀ ਦੀ ਨਿਸ਼ਾਨੀ ਵਜੋਂ ਅੱਜ ਵੀ ਸੰਗਤ ਇਸ ਕੰਧ ਦੇ ਦਰਸ਼ਨ ਕਰਨ ਆਉਂਦੀਆਂ ਹਨ। ਸੋ ਸੰਗਤ ਜੀ, ਹੁਣ ਮੈਂ ਪਹੁੰਚ ਗਈ ਹਾਂ ਉਸ ਸਥਾਨ ਤੇ ਜਿਹੜਾ ਕਿ ਬੀਬੀ ਸੁਲੱਖਣੀ ਜੀ ਦਾ ਪੇਕਾ ਘਰ ਹੈ ਤੇ ਇਸ ਸਥਾਨ ਤੇ ਹੀ ਗੁਰੂ ਨਾਨਕ ਦੇਵ ਜੀ ਦੇ ਆਨੰਦ ਕਾਰਜ ਹੋਏ ਸਨ। ਤੇ ਆਓ ਜੀ, ਦਰਸ਼ਨ ਕਰਦੇ ਹਾਂ ਜੀ ਹੁਣ।
ਸੋ ਸੰਗਤ ਜੀ, ਆਹ ਹੈ ਜੀ ਮਾਤਾ ਸੁਲੱਖਣੀ ਜੀ ਦਾ ਪੇਕਾ ਘਰ ਤੇ ਆਹ ਉਹ ਇਤਿਹਾਸਕ ਥੜਾ ਹੈ ਜਿੱਥੇ ਬਾਬਾ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਹੋਇਆ ਸੀਗਾ। ਕਰੋ ਦਰਸ਼ਨ ਸੰਗਤ ਜੀ ਸਾਰੇ ਜਾਣੇ ਮਿਲ ਕੇ ਮੇਰੇ ਨਾਲ। ਇਸ ਸਥਾਨ ਤੇ ਹੀ ਬਾਬਾ ਜੀ ਦੇ ਗੁਰਮਰਿਆਦਾ ਦੇ ਨਾਲ ਮਾਤਾ ਸੁਲੱਖਣੀ ਜੀ ਨਾਲ ਲਾਵਾਂ ਲਈਆਂ ਸੀ ਤੇ ਅੱਜ ਇਹ ਥੜਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਜੀ। ਸੋ ਇਤਿਹਾਸਕ ਥੜੇ ਦਾ ਇਤਿਹਾਸ ਇਹ ਹੈ, ਇਸ ਪਵਿੱਤਰ ਸਥਾਨ ਤੇ ਜਗਤ ਗੁਰੂ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਮਾਤਾ ਸੁਲੱਖਣੀ ਜੀ ਦੇ ਨਾਲ ਭਾਦੋ ਸੂਈ ਸੱਤਵੀਂ ਸੰਮਤ 1544 ਮੁਤਾਬਕ ਸੰਨ 1487 ਈਸਵੀ ਨੂੰ ਆਨੰਦ ਕਾਰਜ ਹੋਇਆ ਸੀਗਾ। ਸੋ ਸੰਗਤ ਜੀ, ਕਰੋ ਉਸ ਥੜੇ ਦੇ ਦਰਸ਼ਨ। ਸੋ ਸੰਗਤ ਜੀ, ਅਸੀਂ ਬਹੁਤ ਹੀ ਭਾਗਾਂ ਵਾਲੇ ਹਾਂ ਕਿ ਅੱਜ ਮੈਨੂੰ ਦਰਸ਼ਨ ਕਰਨ ਲਈ ਮਿਲਿਆ ਹੈ ਮਾਤਾ ਸੁਲੱਖਣੀ ਜੀ ਦਾ ਪੇਕਾ ਘਰ ਤੇ ਉਹ ਸਥਾਨ ਜਿੱਥੇ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ ਸੀਗਾ। ਸੋ ਸੰਗਤ ਜੀ, ਆਹ ਸੀਗਾ ਗੁਰੂ ਨਾਨਕ ਦੇਵ ਜੀ ਦਾ ਸਹੁਰਾ ਘਰ ਤੇ ਇਸ ਘਰ ਦੇ ਵਿੱਚ ਇੱਕ ਇਹ ਖੂਹੀ ਵੀ ਬਣੀ ਹੈ ਤੇ ਇਸ ਖੂਹੀ ਦਾ ਇਤਿਹਾਸ ਹੁਣ ਇਹ ਵੀਰ ਜੀ ਦੱਸਣਗੇ। ਹਾਂਜੀ ਵੀਰ ਜੀ, ਅੱਗੋਂ ਤੁਸੀਂ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਡੇਰਾ ਸਾਹਿਬ, ਡਿਸਟ੍ਰਿਕਟ ਗੁਰਦਾਸਪੁਰ ਬਟਾਲਾ, ਜੋ ਕਿ ਆਨੰਦ ਕਾਰਜ ਗੁਰੂ ਨਾਨਕ ਦੇਵ ਜੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਬਟਾਲਾ ਸ਼ਹਿਰ ਨੂੰ। ਪਹਿਲਾਂ ਇੱਥੇ ਗੁਰਦੁਆਰਾ ਕੰਧ ਸਾਹਿਬ ਹੈ, ਇਹ ਮੈਰਿਜ ਪਲੇਸ ਗੁਰੂ ਨਾਨਕ ਦੇਵ ਜੀ, ਜਿਹੜੇ ਵਿਆਹ ਹੋਇਆ ਸੀ ਗੁਰੂ ਨਾਨਕ ਦੇਵ ਜੀ ਦਾ, ਗੁਰਦੁਆਰਾ ਡੇਰਾ ਸਾਹਿਬ, ਆਨੰਦ ਬਾਬਾ ਜੀ ਦੇ ਸਹੁਰਿਆਂ ਦਾ ਘਰ ਇਹਨੂੰ ਕਹਿੰਦੇ ਆ, ਮਾਤਾ ਸੁਲੱਖਣੀ ਦਾ ਜਨਮ ਸਥਾਨ ਵੀ ਇਹਨੂੰ ਕਹਿੰਦੇ ਆ। ਇਹ ਖੂਹੀ ਉਸ ਵੇਲੇ ਦੀ ਆ, ਇਹ ਖੂਹੀ ਉਸ ਵੇਲੇ ਦੀ ਆ ਜਦੋਂ 600 ਸਾਲ ਪੁਰਾਣੀ ਖੂਹੀ ਆ, ਜਿਹਨੂੰ ਕਿ ਪਾਣੀ ਆਪੇ ਵੱਧਦਾ ਘਟਦਾ, ਇਹਨੂੰ ਪੀਣ ਨਾਲ ਦੁੱਖ ਦਰਦ ਦੂਰ ਹੁੰਦੇ ਆ। ਇਹ ਪਾਣੀ ਦੇ ਵਿੱਚ ਕੋਈ ਮੋਟਰ ਨਹੀਂ ਲੱਗੀ, ਆਪੇ ਪਾਣੀ ਵੱਧਦਾ, ਆਪੇ ਪਾਣੀ ਘਟਦਾ ਵਾ। ਇਹ ਖੂਹੀ ਦਾ ਇਤਿਹਾਸ ਹੈ। ਇਹਨੂੰ ਪੀਣ ਨਾਲ ਦੁੱਖ ਦਰਦ ਦੂਰ ਹੁੰਦੇ ਆ।
ਸੋ ਸੰਗਤ ਜੀ, ਇਸ ਖੂਹੀ ਦਾ ਪਾਣੀ ਅਜੇ ਤੱਕ ਵੀ ਉੱਦਾਂ ਦਾ ਉੱਦਾਂ ਹੀ ਸਵਾਇਮਾਨ ਹੈ। ਵੀਰ ਜੀ ਕਹਿੰਦੇ ਆ ਕਿ ਇਸ ਖੂਹੀ ਦਾ ਪਾਣੀ ਕਦੀ ਵੀ ਨਹੀਂ ਘਟਿਆ ਇੱਥੋਂ।
ਚਲੋ ਜੀ, ਇਹ ਦੇਖਦੇ ਹਾਂ ਹੁਣ। ਆਹ ਦੇਖੋ ਜੀ ਤੁਸੀਂ, ਇਹ ਜਲ ਨਿਕਲ ਕੇ ਆ ਗਿਆ ਬਾਹਰ। ਤੁਸੀਂ ਇਹ ਠੰਡੇ ਜਲ ਨੂੰ ਛਕੋ ਤੇ ਆਪਣੇ ਮਾਨਸਿਕ ਤੇ ਸਰੀਰਕ ਦੁੱਖਾਂ ਨੂੰ ਦੂਰ ਕਰੋ ਇਸ ਜਲ ਨੂੰ ਛਕ ਕੇ। ਸੋ ਸੰਗਤ ਜੀ, ਥੱਲੇ ਉਹ ਸਥਾਨ ਸੀਗਾ ਜਿੱਥੇ ਬਾਬਾ ਜੀ ਦੇ ਆਨੰਦ ਕਾਰਜ ਹੋਏ ਸੀ ਤੇ ਪ੍ਰਕਾਸ਼ ਉੱਪਰ ਕੀਤਾ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਤੇ ਚਲੋ ਆਓ ਜੀ, ਦਰਸ਼ਨ ਕਰਦੇ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ। ਸੋ ਸੰਗਤ ਜੀ, ਮੈਂ ਦਰਸ਼ਨ ਕੀਤੇ ਜਿੱਥੇ ਕਿ ਮਾਤਾ ਸੁਲੱਖਣੀ ਜੀ ਦਾ ਬਚਪਨ ਬੀਤਿਆ ਤੇ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਇਸ ਸਥਾਨ ਤੇ ਵਿਆਹੁਣ ਆਏ ਤੇ ਬਹੁਤ ਹੀ ਆਨੰਦ ਆਇਆ ਮੈਨੂੰ ਵੀ ਦਰਸ਼ਨ ਕਰਕੇ। ਤੇ ਚਲੋ ਜੀ, ਹੁਣ ਮੈਂ ਘੁੰਮਾਂਗੀ ਇਸ ਬਟਾਲੇ ਸ਼ਹਿਰ ਦੀਆਂ ਪੂਰੀਆਂ ਗਲੀਆਂ ਤੇ ਇੱਥੋਂ ਦਾ ਖਾਣ ਪੀਣ ਵੀ ਟਰਾਈ ਕਰਾਂਗੀ ਕਿ ਕਿੱਦਾਂ ਦਾ ਹੈਗਾ ਵੈ। ਤੇ ਚਲੋ ਆ ਜਾਓ ਹੁਣ ਤੁਸੀਂ ਮੇਰੇ ਨਾਲ। ਗੁਰੂ ਘਰ ਦੇ ਦਰਸ਼ਨ ਬਹੁਤ ਵਧੀਆ ਆਏ ਮੇਰੇ, ਮੈਨੂੰ ਬਹੁਤ ਮਜ਼ਾ ਆਇਆ। ਸੋ ਫਰੈਂਡ, ਮੈਂ ਇੱਕ ਵੀਰ ਕੋਲੋਂ ਪੁੱਛਿਆ ਕਿ ਇੱਥੇ ਖਾਣ ਪੀਣ ਵਾਲੀ ਮਾਰਕੀਟ ਕਿੱਥੇ ਹੈ, ਤੇ ਉਹ ਹੈ ਜੀ ਸੱਤ ਕਰਤਾਰ ਗੁਰਦੁਆਰੇ ਵੀਰੇ, ਸੱਤ ਕਰਤਾਰਿਆਂ ਦੇ ਗੁਰਦੁਆਰੇ ਦੇ ਕੋਲ ਕਹਿੰਦੇ ਮਾਰਕੀਟ ਲੱਗਦੀ ਹੈ ਤੇ ਨਾਲੇ ਉੱਥੇ ਗੁਰਦੁਆਰਾ ਵੀ ਹੈ ਤੇ ਉਹਦੇ ਦਰਸ਼ਨ ਕਰ ਲਿਓ ਗੁਰਦੁਆਰਾ। ਤੇ ਮੈਂ ਲਿਆ ਜੀ ਰਿਕਸ਼ਾ ਹੁਣ, ਤੇ ਰਿਕਸ਼ੇ ਤੇ ਬੈਠ ਕੇ ਹੁਣ ਮੈਂ ਇਹ ਬਟਾਲਾ ਸ਼ਹਿਰ ਦੀਆਂ ਪੂਰੀਆਂ ਗਲੀਆਂ ਫਿਰ ਰਹੀ ਹਾਂ ਤੇ ਨਾਲੇ ਖਾਣ ਪੀਣ ਦਾ ਕੁਛ ਲੱਭ ਰਹੀ ਹਾਂ ਖਾਣ ਪੀਣ ਲਈ। ਚਲੋ ਵੇਖਦੀ ਹਾਂ ਜੇ ਕੁਛ ਖਾਣ ਲਈ ਮਿਲਦਾ ਤੇ ਖਾਵਾਂਗੀ, ਨਹੀਂ ਤਾਂ ਫਿਰ ਘਰ ਦੀ ਤਿਆਰੀ ਵਾਪਸ ਹੀ ਕਰਾਂਗੀ। ਚਲੋ ਮਿਲਦੇ ਹਾਂ ਹੁਣ direct on food stall. ਸੋ ਆਹ ਜੀ ਬਟਾਲਾ ਸ਼ਹਿਰ ਦਾ 12 ਗੇਟਾਂ ਦੇ ਵਿੱਚੋਂ ਇੱਕ ਗੇਟ, ਸ਼ੇਰਾਂ ਵਾਲਾ ਗੇਟ। ਤੇ ਬਟਾਲਾ ਸ਼ਹਿਰ ਜਿਹੜਾ ਹੈ ਉਹ ਪੂਰਾ ਜੀ ਕਹਿੰਦੇ ਕਿ ਇੱਕ ਕਿਲ੍ਹੇ ਦੇ ਅੰਦਰਲੇ ਪਾਸੇ ਬਣਿਆ ਹੈ ਤੇ ਇਸ ਦੇ ਪੂਰੇ ਆਲੇ ਦੁਆਲੇ ਜਿਹੜੇ ਨੇ ਉਹ 12 ਗੇਟ ਲੱਗੇ ਨੇ, ਜਿਨ੍ਹਾਂ ਦੇ ਅੰਦਰੋਂ ਕਿ ਤੁਸੀਂ ਆ ਜਾ ਸਕਦੇ ਹੋ। ਤੇ ਆਹ ਸਾਰਾ ਹੈ ਜੀ ਬਾਜ਼ਾਰ, ਦੇਖੋ ਤੁਸੀਂ।
ਗੇਟ 13ਵੀਂ ਕਾਜੀ ਮੋਰੀ।
ਅੱਛਾ, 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 ਠੀਕ ਹੈ, ਠੀਕ ਹੈ। ਸੋ ਸੰਗਤ ਜੀ, ਹੁਣ ਬਟਾਲਾ ਸ਼ਹਿਰ ਦੇ ਵਿੱਚ ਹੀ ਮੈਂ ਪਹੁੰਚੀ ਹਾਂ ਗੁਰਦੁਆਰਾ ਸਤਕਰਤਾਰੀਆ ਸਾਹਿਬ। ਇਹ ਵਿਆਹ ਸਥਾਨ ਬਾਬਾ ਗੁਰਦਿੱਤਾ ਜੀ ਦਾ ਹੈ, ਜਿਹੜੇ ਕਿ ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਵੱਡੇ ਸੁਪੁੱਤਰ ਸਨ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੂਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਦਿੱਤਾ ਜੀ। ਚਲੋ ਆਓ ਜੀ, ਦਰਸ਼ਨ ਕਰਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸਾਹਿਬ ਸੱਤ ਕਰਤਾਰੀਆਂ ਸਾਹਿਬ ਅਤੇ ਇਹ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਗੁਰਦਿੱਤਾ ਜੀ ਅਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਜੋ ਕਿ ਬਾਬਾ ਗੁਰਦਿੱਤਾ ਜੀ ਦੇ ਪਿਤਾ ਜੀ ਸਨ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅਤੇ ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀਆ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਗੁਰੂ ਹਰਗੋਬਿੰਦ ਪਾਤਸ਼ਾਹ ਤੇ ਬਾਬਾ ਗੁਰਦਿੱਤਾ ਜੀ ਦੇ ਇਸ ਚਰਨ ਛੋਹ ਪ੍ਰਾਪਤ ਸਥਾਨ ਦਾ ਨਾਮ ਹੈ ਜੀ ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ। ਅਤੇ ਇਹ ਅਸਥਾਨ ਤਕਰੀਬਨ ਗੁਰਦਾਸਪੁਰ ਤੋਂ 25 ਕਿਲੋਮੀਟਰ ਅਤੇ ਅੰਮ੍ਰਿਤਸਰ ਤੋਂ 35 ਕਿਲੋਮੀਟਰ ਦੀ ਦੂਰੀ ਤੇ ਹੈ। ਅਤੇ ਇਸ ਸਥਾਨ ਦਾ ਜੋ ਇਤਿਹਾਸ ਹੈ, ਜਿਸ ਵਕਤ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਵਿਆਹੁਣ ਵਾਸਤੇ ਬਟਾਲੇ ਦੀ ਧਰਤੀ ਤੇ ਪਹੁੰਚੇ, ਉਸ ਵਕਤ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਲ ਭਾਈ ਗੁਰਦਾਸ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜੀ, ਬੀਬੀ ਵੀਰੋ ਜੀ, ਜੋ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਬੇਟੀ ਸਨ, ਅਤੇ ਉਹਨਾਂ ਦੇ ਸਾਂਢੂ ਭਾਈ ਸਾਈਂ ਦਾਸ ਜੀ, ਸਾਰੀਆਂ ਹੀ ਜਿਹੜੀਆਂ ਸ਼ਖਸੀਅਤਾਂ ਸਨ, ਉਹ ਇਸ ਸਥਾਨ ਤੇ ਪਹੁੰਚੀਆਂ ਸਨ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਜੋ ਹੈ, ਉਹ ਸੱਤ ਕਰਤਾਰੀਆਂ ਸਾਹਿਬ ਕਰਕੇ ਜਾਣਿਆ ਜਾਂਦਾ ਹੈ। ਬਾਬਾ ਗੁਰਦਿੱਤਾ ਜੀ ਕੋਈ ਆਮ ਸ਼ਖਸੀਅਤ ਨਹੀਂ। ਬਾਬਾ ਗੁਰਦਿੱਤਾ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਬੇਟਾ ਜੀ ਸਨ ਅਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪੋਤਰੇ ਸਨ, ਗੁਰੂ ਰਾਮਦਾਸ ਮਹਾਰਾਜ ਜੀ ਦੇ ਪੜਪੋਤਰੇ ਸਨ, ਬਲਕਿ ਗੁਰੂ ਅਮਰਦਾਸ ਮਹਾਰਾਜ ਜੀ ਤੋਂ ਲੈ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਬਾਬਾ ਗੁਰਦਿੱਤਾ ਜੀ ਦਾ ਜਿਹੜਾ ਉਹ ਪਰਿਵਾਰਕ ਰਿਸ਼ਤਾ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਿਸ ਵਕਤ ਬਾਬਾ ਗੁਰਦਿੱਤਾ ਜੀ ਦਾ ਆਨੰਦ ਕਾਰਜ ਸੰਪੂਰਨ ਹੋਇਆ, ਉਸ ਤੋਂ ਅਗਲੇ ਦਿਨ ਬਾਬਾ ਗੁਰਦਿੱਤਾ ਜੀ ਅਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸਮੇਤ ਜਿੰਨੀ ਵੀ ਬਰਾਤ ਇਸ ਸਥਾਨ ਤੇ ਢੁਕੀ ਸੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸਮੁੱਚੀ ਬਰਾਤ ਦੇ ਸਮੇਤ ਜਿਸ ਵਕਤ ਗੁਰਦੁਆਰਾ ਕੰਧ ਸਾਹਿਬ ਵੱਲ ਜਾ ਰਹੇ ਸਨ, ਰਸਤੇ ਦੇ ਵਿੱਚ ਉਹਨਾਂ ਨੇ ਗੁਰਦੁਆਰਾ ਡੇਰਾ ਸਾਹਿਬ ਪ੍ਰਗਟ ਕੀਤਾ। ਅੱਜ ਸੰਗਤਾਂ ਇੱਥੇ ਬਹੁਤ ਸਾਰੀ ਮਨਸ਼ਾ ਦੇ ਨਾਲ ਆਉਂਦੀਆਂ ਹਨ, ਜਿਵੇਂ ਕਿ ਆਖਿਆ ਜਾਂਦਾ ਹੈ, ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀਆ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਔਰ ਜਿਹੜੇ ਇੱਥੇ ਭਾਵਨਾ ਲੈ ਕੇ ਆਉਂਦੇ ਹਨ, ਉਹਨਾਂ ਦੀਆਂ ਭਾਵਨਾਵਾਂ ਸੰਪੂਰਨ ਵੀ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਆਹ ਸੀਗੇ ਗੁਰੂ ਘਰ ਦੇ ਦਰਸ਼ਨ, ਜਿਸ ਦੇ ਇਤਿਹਾਸ ਬਾਰੇ ਤੁਹਾਨੂੰ ਭਾਈ ਜੀ ਨੇ ਜਾਣੂ ਕਰਵਾਇਆ। ਸੋ ਚਲੋ ਜੀ, ਹੁਣ ਮਿਲਦੇ ਹਾਂ ਫੇਰ ਬਾਹਰ ਖਾਣ ਪੀਣ ਵਾਲੀ ਜਗ੍ਹਾ ਦੇ ਉੱਤੇ ਤੇ ਵੇਖਦੀ ਹਾਂ ਕੀ ਖਾਣ ਪੀਣ ਨੂੰ ਮਿਲਦਾ। ਸੋ ਆਹ ਜੀ ਉਹ ਖਾਣ ਪੀਣ ਵਾਲੀ ਮਾਰਕੀਟ ਤੇ ਦੇਖਦੀ ਹਾਂ ਮੈਂ ਸਭ ਤੋਂ ਪਹਿਲਾਂ ਮੈਂ ਕੀ ਖਾਂਦੀ ਹਾਂ। ਮੈਂ ਤਾਂ ਸਭ ਤੋਂ ਪਹਿਲਾਂ, ਗਰਮੀ ਹੋ ਗਈ ਬਹੁਤ ਜ਼ਿਆਦਾ, ਜੂਸ ਪੀਵਾਂਗੀ। ਵੀਰੇ, ਗਲਾਸ ਜੂਸ ਦਾ ਬਣਾ ਦਿਓ। ਸੋ ਗਰਮੀ ਬਹੁਤ ਹੈ ਜੀ ਹੁਣ ਇੰਡੀਆ ਦੇ ਵਿੱਚ, ਤੇ ਸੋਚਿਆ ਸਭ ਤੋਂ ਪਹਿਲਾਂ ਕਿ ਜੂਸ ਪੀ ਕੇ ਹੀ ਆਪਣੇ ਆਪ ਨੂੰ ਤਰੋਤਾਜ਼ਾ ਕੀਤਾ ਜਾਏ, ਫਰੈਸ਼ ਕੀਤਾ ਜਾਵੇ, ਤੇ ਫਿਰ ਉਸ ਤੋਂ ਬਾਅਦ ਪੀਵਾਂਗੇ ਜੀ, ਖਾਵਾਂਗੇ ਹੋਰ ਕੁਛ, ਦੇਖਦੇ ਹਾਂ ਇੱਥੇ ਦੇ ਜ਼ਾਇਕੇ ਬਟਾਲੇ ਦੇ। ਸੋ ਹਾਂਜੀ ਜੀ, ਹੁਣ ਮੈਂ ਪਹੁੰਚ ਗਈ ਹਾਂ ਜੀ ਬਟਾਲੇ ਦੇ ਮਸ਼ਹੂਰ ਨਾਨ ਦੇ ਖਾਣ ਵਾਸਤੇ। ਤੇ ਚਲੋ ਆਜੋ ਜੀ, ਤੁਹਾਨੂੰ ਵੀ ਦਿਖਾਉਂਦੀ ਹਾਂ ਕਿ ਇਹਦਾ ਪ੍ਰੋਸੈਸ ਕੀ ਹੈ ਤੇ ਕਿੱਦਾਂ ਬਣਦੇ ਨੇ। ਸੋ ਜੀ, ਆਹ ਲੱਗੇ ਨੇ ਜੀ ਗਰਮਾ ਗਰਮ ਨਾਨ। ਇਹ ਆਲੂ ਵਾਲਾ ਕੁਲਚਾ?
ਆਲੂ ਕੁਲਚਾ ਹੈ।
ਕੁਲਚਾ ਹੈ ਕਿ ਜਾਂ ਇਹ ਨਾਨ ਹੈ? ਨਾਨ ਹੈ। ਠੀਕ ਹੈ, ਠੀਕ ਹੈ। ਤੇ ਇੱਧਰ ਨਾਲ ਹੀ ਨੇ, ਆਹ ਦਿਖਾਇਓ ਜਰਾ ਢੱਕਣ ਚੱਕ ਕੇ, ਕੀ ਹੈ ਇਹ?
ਇਹ ਕੀ ਹੈ? ਛੋਲੇ। ਤੇ ਆਹ ਨਾਲ ਹੈਗੀ ਮਿੱਠੀ ਚਟਨੀ ਕਾਹਦੀ ਹੈ? ਮੂਲੀ ਦੀ ਤੇ ਪਿਆਜ਼ ਦੀ। ਤੁਸੀਂ ਦੇਖ ਸਕਦੇ ਹੋ ਇੱਧਰ ਵੀਰ ਜੀ ਸਾਰੇ ਖਾ ਰਹੇ ਆ। ਸਵਾਦ ਆ ਵੀਰ ਜੀ ਖਾਣਾ? ਬਹੁਤ ਮਜ਼ੇਦਾਰ। ਤੇ ਇੱਧਰ ਵੀ ਦੇਖੋ, ਸਾਰੇ ਵੇਟਿੰਗ ਲਿਸਟ 'ਤੇ ਬੈਠੇ ਨੇ ਸਾਰੇ ਖਾਣ ਪੀਣ ਲਈ। ਤਾਂ ਹੁਣ ਮੈਂ ਖਾਵਾਂਗੀ ਜੀ ਇਹ butter naan, full loaded of butter, ਨਾਲ ਮਿਲਿਆ ਛੋਲੇ ਤੇ ਨਾਲ ਆਹ ਵਾਲੀ ਚਟਨੀ। ਤਾਂ ਹੁਣ ਮੈਂ ਇਹਨੂੰ ਖਾ ਕੇ ਦੱਸਾਂਗੀ ਕਿ ਇਹਦਾ ਟੇਸਟ ਕਿੱਦਾਂ ਦਾ। So friends, let's try a butter kulcha with me. Lots of butter, chole and onion chutney. ਬਹੁਤ ਸਵਾਦ ਹੈ। ਇਹਦਾ ਟੇਸਟ ਬਿਲਕੁਲ ਅਲੱਗ ਹੈ। ਆਪਾਂ ਸ਼ਹਿਰਾਂ ਦੇ ਵਿੱਚ ਤੇ ਖਾਣੇ ਬਹੁਤ ਜ਼ਿਆਦਾ ਖਾਂਦੇ ਆ, ਉਹਨਾਂ ਦਾ ਟੇਸਟ ਬਿਲਕੁਲ ਅਲੱਗ ਹੁੰਦਾ, ਪਰ ਇਹ ਜਿਹੜੀ ਪਿੰਡਾਂ ਦੀ ਮਹਿਕ ਇਹਨਾਂ ਚੀਜ਼ਾਂ ਦੇ ਵਿੱਚ, ਇਹ ਸਾਨੂੰ ਸ਼ਹਿਰਾਂ ਦੇ ਵਿੱਚ ਬਿਲਕੁਲ ਨਹੀਂ ਲੱਭਦੀ ਹੈ। ਇਸ ਕਰਕੇ ਤੁਸੀਂ ਜੇ ਇੱਥੇ ਆਉਂਦੇ ਹੋ ਬਟਾਲੇ ਦੇ ਵਿੱਚ, ਤੇ ਇਹ ਰੇਹੜੀ ਜਿਹੜੀ ਹੈਗੀ ਆ, ਇਹ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ ਦੇ ਬਿਲਕੁਲ ਕੋਲ ਹੈ। ਆਓ ਤੇ ਟਰਾਈ ਕਰੋ ਤੇ ਖਾਓ। ਤੇ ਮੈਂ ਫਿਨਿਸ਼ ਕਰਦੀ ਹਾਂ ਆਪਣਾ ਤੇ ਮਿਲਦੀ ਹਾਂ ਫਿਰ। Bye bye. So friends, ਆਹ ਮੈਂ ਮੈਂਸ਼ਨ ਕਰ ਦਿੱਤਾ ਹੈ ਸ਼ੰਮੀ ਭੋਜਨ ਭੰਡਾਰ। ਇੱਥੇ ਆਓ ਤੇ ਖਾਓ ਗਰਮਾ ਗਰਮ ਕੁਲਚੇ ਤੇ ਲਓ ਨਜ਼ਾਰੇ ਤੁਸੀਂ ਵੀ ਸਾਰੇ ਜਣੇ। ਇੱਧਰਲੇ ਪਾਸੇ ਵੀ ਉਹੀ ਸੇਮ ਬਣ ਰਿਹਾ ਤੇ ਉੱਧਰ ਵੀ ਸਾਰੇ ਬੈਠੇ, ਦੇਖੋ ਤੁਸੀਂ, ਸਭ ਆਨੰਦ ਲੈ ਰਹੇ ਆ ਇਸ ਟਾਈਮ ਬੈਠ ਕੇ ਖਾਣ ਪੀਣ ਦਾ। ਸੋ ਫਰੈਂਡਸ, ਜੇ ਤੇ ਮੈਂ ਘੁੰਮਣ ਲੱਗਾ ਇਸ ਬਟਾਲੇ ਸ਼ਹਿਰ ਨੂੰ ਤੇ ਮੈਂ ਸਾਰਾ ਦਿਨ ਦੇ ਵਿੱਚ ਨਹੀਂ ਇਹਨੂੰ ਖਤਮ ਕਰ ਸਕਦੀ। ਸੋ ਮੈਂ ਹੁਣ ਇਹ ਡਿਸਾਈਡ ਕੀਤਾ ਕਿ ਮੈਂ ਜਾਵਾਂਗੀ ਹੁਣ ਘਰ ਨੂੰ ਵਾਪਸ ਬੱਸ ਦੇ ਉੱਪਰ ਫੇਰ। ਇਹ ਬਟਾਲਾ ਸ਼ਹਿਰ ਦਾ ਮੇਨ ਬਾਜ਼ਾਰ, ਪੂਰੀ ਸਟਰੀਟ ਪੂਰੀ ਫੁੱਲ ਹੋਈ ਲੋਕਾਂ ਦੇ ਇਸ ਟਾਈਮ, ਦੇਖੋ ਤੁਸੀਂ। ਸੋ ਫਰੈਂਡ, ਆਹ ਸੀਗਾ ਬਟਾਲੇ ਦਾ ਇੱਕ ਟੂਰ, ਜਿਹਦੇ ਵਿੱਚ ਕਿ ਮੈਂ ਗੁਰਦੁਆਰਾ ਕੰਧ ਸਾਹਿਬ ਤੇ ਡੇਰਾ ਸਾਹਿਬ ਦੇ ਦਰਸ਼ਨ ਕੀਤੇ। ਤੇ ਚਲੋ ਜੀ, ਮਿਲਦੇ ਹਾਂ ਹੁਣ ਇੱਕ ਹੋਰ ਨਵੇਂ ਸ਼ਹਿਰ ਦੇ ਵਿੱਚ ਤੇ ਨਵੇਂ ਜਗ੍ਹਾ ਦੇ ਵਿੱਚ। ਤੇ ਤਦ ਤੱਕ ਕੇ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਦੇ ਰਹਿਣਾ। So bye bye.
Young blood.